ਉਹੀ 80-90 ਦਾ ਦੌਰ, ਉਹੀ ਤਸ਼ੱਦਦ, ਉਹੀ ਜ਼ੁਲਮ ਦੁਬਾਰਾ ਪੰਜਾਬ 'ਚ ਫਿਰ ਸ਼ੁਰੂ ਹੋ ਗਿਆ। ਆ ਪਿਛਲੇ ਡੇਢ ਸਾਲ ਦੇ ਵਿੱਚ ਪੰਜਾਬ ਦੇ ਅੰਦਰ 47 ਮੁੰਡੇ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਜਾ ਚੁੱਕੇ ਆ ਤੇ ਸੈਂਕੜੇ ਨੌਜਵਾਨ ਉਹ ਨੇ ਜਿਨ੍ਹਾਂ ਦੇ ਲੱਤਾਂ ਬਾਹਾਂ ਦੇ ਵਿੱਚ ਗੋਲੀਆਂ ਮਾਰੀਆਂ ਜਾ ਚੁੱਕੀਆਂ ਨੇ।
ਸੰਗਲਾਂ ਦੇ ਵਿੱਚ ਬੰਨ੍ਹੇ ਵੀ ਹੋਏ ਮਾਰ ਜਾਂਦੇ।
ਸੋਚਣ ਦੀ ਲੋੜ ਹੈ
ਫਾਂਸੀ ਬੋਲੀ ਜੈਕਾਰੇ।
ਕਿ ਸਾਨੂੰ ਲੱਗਦਾ ਵੀ ਸਾਡੇ ਮੁੰਡੇ ਦਾ ਨੰਬਰ ਨਹੀਂ ਆਉਣਾ ਜਾਂ ਨੌਜਵਾਨੀ ਬੈਠੀ ਹੈ ਵੀ ਸਾਡਾ ਨੰਬਰ ਨਹੀਂ ਆਉਣਾ। ਇਹ ਵਾਰੀ ਸਭ ਦੀ ਆਉਣੀ ਆ, ਯਾਦ ਰੱਖਿਓ।
ਪਿੱਛੋਂ
ਕਿਉਂ? ਕਿਉਂਕਿ 80-90 ਦੇ ਦੌਰ ਦੇ ਵਿੱਚ ਜਿੰਨੇ ਕੋਈ ਮੁੰਡਿਆਂ ਨੂੰ ਮਾਰਦਾ ਸੀ ਝੂਠੇ ਮੁਕਾਬਲੇ ਬਣਾ ਕੇ, ਓਨੀਆਂ ਤਰੱਕੀਆਂ, ਓਨੇ ਹੀ ਅਹੁਦੇ ਮਿਲਦੇ ਸੀ। ਉਹਨਾਂ ਵੇਲਿਆਂ ਦੇ ਵਿੱਚ ਸਿਪਾਹੀ ਭਰਤੀ ਹੋਏ ਨੇ, ਐਸਐਸਪੀ ਰਿਟਾਇਰ ਹੋਏ ਨੇ, ਡੀਆਈਜੀ, ਆਈਜੀ ਰਿਟਾਇਰ ਹੋਏ ਨੇ ਨੌਜਵਾਨਾਂ ਦੇ ਝੂਠੇ ਮੁਕਾਬਲੇ ਕਰਕੇ। ਅੱਜ ਵੀ ਉਹੀ ਦੌਰ ਫਿਰ ਸ਼ੁਰੂ ਹੋ ਚੁੱਕੀ ਹੈ। ਜਿਹੜਾ ਜਿੰਨੇ ਬੰਦੇ ਮਾਰੂਗਾ।